ਲਓ ਬਈ, ਪਰੌਂਠੇ, ਦਹੀਂ, ਅਚਾਰ ਤੇ ਪਾਣੀ, ਹੋਰ ਸਾਰਾ ਕੁਝ ਜਿਹੜਾ ਹੈਗਾ ਸੀ ਉਹ ਆ ਗਿਆ।
ਵਿਚਾਲੇ ਜੇ ਕਰ
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਰਾਜ ਆਕਲੀਆ ਤੇ ਤੁਸੀਂ ਦੇਖ ਰਹੇ ਹੋ Aaklia family vlogs. Kilo ਕੁ ਮੀਟਰ ਤੁਰਨ ਤੋਂ ਬਾਅਦ ਪਹੁੰਚ ਗਏ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ। ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜਾਂ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਇਹ ਖਾਲਸਾ ਪੰਥ ਦਾ ਜਨਮ ਸਥਾਨ ਹੈ। ਇੱਥੇ ਸੰਗਤ ਦੇ ਭਾਰੀ ਇਕੱਠ ਵਿੱਚ 30 ਮਾਰਚ 1699 ਨੂੰ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ ਤੇ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ, ਭਾਈ ਧਰਮਦਾਸ ਜੀ, ਭਾਈ ਹਿੰਮਤ ਰਾਏ ਜੀ, ਭਾਈ ਮੋਹਕਮ ਚੰਦ ਜੀ ਤੇ ਭਾਈ ਸਾਹਿਬ ਚੰਦ ਜੀ। ਇਹਨਾਂ ਪੰਜਾਂ ਨੇ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਸੀਸ ਭੇਂਟ ਕੀਤੇ ਸਨ। ਇਹ ਸਾਰੇ ਵੱਖ-ਵੱਖ ਜਾਤਾਂ ਨਾਲ ਸੰਬੰਧ ਰੱਖਦੇ ਸਨ। ਇੱਥੇ ਗੁਰੂ ਸਾਹਿਬ ਨੇ ਜਾਤ ਪਾਤ ਦਾ ਖਾਤਮਾ ਕੀਤਾ ਸੀ ਤੇ ਇਹਨਾਂ ਪੰਜਾਂ ਨੂੰ ਖੰਡੇ ਦੀ ਪੌਹਲ ਦੇ ਕੇ ਪੰਜ ਪਿਆਰੇ ਸਾਜਿਆ ਸੀ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੇ ਆਪ ਇਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ ਤੇ ਇੱਥੇ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ।
ਧੰਨਵਾਦ। ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾਤੇ ਤੇ ਹੁਣ ਅਸੀਂ ਜਾਵਾਂਗੇ ਦਰਬਾਰ ਸਾਹਿਬ ਦੇ ਵੱਲ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ sri anandpur sahib ਨੂੰ ਬਾਹਰੀ ਹਮਲਿਆਂ ਤੋਂ ਸੁਰੱਖਿਅਤ ਰੱਖਣ ਲਈ ਇੱਥੇ ਪੰਜ ਕਿਲ੍ਹਿਆਂ ਦਾ ਨਿਰਮਾਣ ਕੀਤਾ ਗਿਆ, ਜਾਂ ਕਹਿ ਲਓ ਕਿ ਪੰਜ ਕਿਲ੍ਹਿਆਂ ਨੂੰ ਉਸਾਰਿਆ ਗਿਆ। ਇਹਨਾਂ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ ਤੇ ਕਿਲ੍ਹਾ ਤਾਰਾਗੜ੍ਹ ਸਾਹਿਬ। ਹੋਲਾ ਮਹੱਲਾ ਕੌਮੀ ਜੋੜ ਮੇਲਾ ਹੈ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਧਾਰਮਿਕ ਪਰੰਪਰਾਵਾਂ ਨਾਲ ਮਨਾਇਆ ਜਾਂਦਾ ਹੈ। ਖਾਲਸਾ ਪੰਥ ਹੋਲੀ ਨਹੀਂ ਹੋਲਾ ਖੇਡਦਾ ਹੈ ਤੇ ਜੋੜ ਮੇਲਾ ਭਰਦਾ ਹੈ।
ਇਸ ਮੇਲੇ ਦਾ ਮੁੱਢ ਗੁਰੂ ਗੋਬਿੰਦ ਸਿੰਘ ਜੀ ਨੇ ਸੰਮਤ 1701 ਚੇਤ ਦੀ 1 ਤਰੀਕ ਨੂੰ ਰੱਖਿਆ ਸੀ। ਉਹਨਾਂ ਨੇ ਖਾਲਸੇ ਨੂੰ ਸ਼ਾਸਤਰ ਵਿੱਦਿਆ ਤੇ ਯੁੱਧ ਕਲਾ ਵਿੱਚ ਨਿਪੁੰਨ ਕਰਨ ਲਈ ਦੋ ਦਲ ਬਣਾ ਕੇ ਉਹਨਾਂ ਵਿੱਚ ਮੁਕਾਬਲੇ ਕਰਾਏ ਗਏ। ਬਹਾਦਰ ਯੋਧਿਆਂ ਨੂੰ ਸਰੋਪੇ ਬਖਸ਼ੇ। ਉਦੋਂ ਤੋਂ ਹੀ ਅਨੰਦਪੁਰ ਸਾਹਿਬ ਵਿੱਚ ਹੋਲੀ ਤੋਂ ਬਾਅਦ ਹੋਲਾ ਮਹੱਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ।
ਦਰਬਾਰ ਸਾਹਿਬ ਵਿੱਚ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਬਾਹਰ। ਅੰਦਰ ਜਿਹੜੀ ਅਸੀਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਅੰਦਰ ਵੀਡੀਓ ਅਲਾਓ ਨਹੀਂ ਹੈਗੀ, ਤਾਂ ਕਰਕੇ ਉੱਥੇ ਜਿਹੜੀ ਸਕਰੀਨ ਸੀ ਬੰਦ ਕਰਤੀ ਸੀ। ਤੇ ਸਾਡੇ ਗਰੁੱਪ ਵੱਲੋਂ ਜਿਹੜੀ ਇੱਥੇ ਫੋਟੋਗ੍ਰਾਫੀ ਹੋ ਰਹੀ ਆ। ਤਖਤ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ virasat e khalsa ਦੇ ਵੱਲ ਤੇ ਜਾ ਕੇ ਤੁਹਾਨੂੰ ਵੀ ਦਿਖਾਉਣੇ ਆ
ਜੀ ਪੰਜਾਬ ਦਾ ਇਤਿਹਾਸ, ਸਾਡੇ ਗੁਰੂਆਂ ਦਾ ਇਤਿਹਾਸ, ਜੋ ਕਿ ਸਾਨੂੰ ਸਿੱਖ ਧਰਮ ਦਾ।
ਪੰਜਾਬ ਦਾ ਇਤਿਹਾਸ, ਸਿੱਖ ਹੋਣ ਤੇ ਜਿਹੜਾ ਅਸੀਂ ਮਾਣ ਮਹਿਸੂਸ ਕਰਦੇ ਹਾਂ। ਸਾਡੇ ਖਾਲਸਿਆਂ ਦੀ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ, ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਧਰਤੀ, ਜਿੱਥੇ khalsa ਪੰਥ ਦੀ ਸਥਾਪਨਾ ਕੀਤੀ ਆ, ਜਿੱਥੇ ਖਾਲਸੇ ਦਾ ਜਨਮ ਹੋਇਆ, ਅਸੀਂ ਉਸ ਪਵਿੱਤਰ ਜਗ੍ਹਾ ਤੇ ਖੜ੍ਹੇ ਹਾਂ ਤੇ ਉਸ ਪਵਿੱਤਰ ਜਗ੍ਹਾ ਦਾ <clears throat> ਦਰਸ਼ਨ ਕਰਕੇ ਆਏ ਹਾਂ, ਮੱਥਾ ਟੇਕ ਕੇ ਆਏ ਹਾਂ ਤੇ ਹੁਣ ਅਸੀਂ ਚੱਲਦੇ ਹਾਂ virasat e khalsa ਦੇ ਵੱਲ। ਤੇ ਇਹ ਆ ਅਨੰਦਪੁਰ ਸਾਹਿਬ ਦਾ ਬਾਜ਼ਾਰ ਤੇ ਬੀਬੀਆਂ ਇੱਥੇ ਲੈ ਰਹੀਆਂ ਨੇ ਕੜੇ। ਆਪਾਂ ਕੀ ਲਈ? ਕੜਾ? ਕੜਾ। ਕੜਾ।
ਆ ਮਾਡਲ ਨਹੀਂ ਸਾਡੇ ਵਾਲੇ ਜਵਾਕ।
ਪਾਰਕਿੰਗ ਦੇ ਵਿੱਚ ਪਹੁੰਚ ਗਏ ਆ। ਤੁਸੀਂ ਦੇਖੋਗੇ ਕਿ ਪਾਰਕ ਦੀ ਇੱਥੇ ਕੋਈ ਸਮੱਸਿਆ ਨਹੀਂ ਹੈਗੀ, ਬਹੁਤ, ਹਾਂ, ਫ੍ਰੀ ਪਾਰਕਿੰਗ ਆ ਔਰ ਬਹੁਤ ਖੁੱਲੀ ਜਗ੍ਹਾ, ਬਹੁਤ ਜ਼ਿਆਦਾ ਖੁੱਲੀ ਜਗ੍ਹਾ।
ਫ੍ਰੀ ਪਾਰਕਿੰਗ, ਫ੍ਰੀ ਪਾਰਕਿੰਗ ਹੈ ਬਹੁਤ ਜ਼ਿਆਦਾ। ਤੁਸੀਂ ਇੱਥੇ ਆਪਣੀ ਗੱਡੀ ਬੇਝਿਜਕ, ਬੇ ਕਿਸੇ ਡਰ ਦੇ ਇੱਥੇ ਖੜਾ ਸਕਦੇ ਹੋ ਔਰ ਕਿੰਨੇ ਮਰਜ਼ੀ ਟਾਈਮ ਲਈ।
ਕੋਈ
ਨਾਰਮਲ ਪਾਰਕਿੰਗ ਦੇ ਵਿੱਚ ਅਸੀਂ ਦੇਖਦੇ ਹਾਂ ਵੀ 1 ਘੰਟਾ 20 ਰੁਪੀਸ ਜਾਂ 1 ਘੰਟਾ 100 ਰੁਪਿਆ, ਬਟ ਇਹੋ ਜਿਹੀ ਇੱਥੇ ਕੋਈ ਗੱਲ ਨਹੀਂ ਹੈ। ਚਾਹੇ ਤੁਸੀਂ 4 ਘੰਟੇ ਗੱਡੀ ਖੜਾ ਲਓ, ਚਾਹੇ 8 ਘੰਟੇ, ਕੋਈ ਪਾਰਕਿੰਗ ਨਹੀਂ ਹੈ। ਇਹ ਸਭ ਤੋਂ ਵੱਡੀ ਸਹੂਲੀਅਤ ਇੱਥੇ ਹੈ, ਕੋਈ ਫੀਸ ਨਹੀਂ।
ਮਤਲਬ ਪਾਰਕਿੰਗ ਦੀ ਕੋਈ ਫੀਸ ਨਹੀਂ ਹੈ। ਠੀਕ ਹੈ ਜੀ, ਹੁਣ ਅਸੀਂ ਚੱਲਾਂਗੇ ਬੱਸ ਦੇ ਵੱਲ।
ਫਿਰ
ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ virasat e khalsa ਦੇ ਵੱਲ। ਪਹਿਲਾਂ ਅਸੀਂ ਟਿਕਟਸ ਲਈਆਂ, ਟਿਕਟ ਲੈਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ virasat e khalsa ਦੇ ਅੰਦਰ। ਤੇ ਅੱਗੇ ਜਾ ਕੇ ਹੋਊਗੀ ਸਾਡੀ ਐਂਟਰੀ, ਉੱਥੇ ਚੈਕਿੰਗ ਹੋਊਗੀ। ਪਹਿਲਾਂ ਅਸੀਂ ਟਿਕਟਸ ਲਈਆਂ, ਟਿਕਟ ਲੈਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ virasat e khalsa ਦੇ ਅੰਦਰ।
25 ਨਵੰਬਰ 2011 ਨੂੰ virasat e khalsa ਆਮ ਲੋਕਾਂ ਦੇ ਵੇਖਣ ਲਈ ਜਿਹੜਾ ਹੈ ਖੋਲ੍ਹ ਦਿੱਤਾ ਗਿਆ ਤੇ ਇਸ ਦਾ ਸਾਂਭ ਸੰਭਾਲ ਦਾ ਸਾਰਾ ਕੰਮ ਪੰਜਾਬ ਸਰਕਾਰ ਦੁਆਰਾ ਕੀਤਾ ਜਾਂਦਾ। 100 ਏਕੜ ਰਕਬੇ ਵਿੱਚ ਉਸਾਰੇ virasat e khalsa ਨੂੰ ਅੰਤਰਰਾਸ਼ਟਰੀ ਪ੍ਰਸਿੱਧ ਆਰਕੀਟੈਕਟ ਸ਼੍ਰੀ ਮੌਸੇ ਸੈਫਦੀ ਨੇ ਡਿਜ਼ਾਈਨ ਕੀਤਾ ਹੈ। sri anandpur sahib ਵਿਖੇ virasat e khalsa ਦੀ ਉਸਾਰੀ ਸਿੱਖ ਵਿਰਾਸਤ ਨੂੰ ਪੇਸ਼ ਕਰਨ ਦਾ ਪਹਿਲਾ ਵੱਡਾ ਉਦਮ ਹੈ। Virasat e Khalsa heritage museum Shri Anandpur Sahib ਦੇ ਨਾਂ ਨਾਲ ਵੀ ਜਿਹੜਾ ਜਾਣਿਆ ਜਾਂਦਾ ਹੈ ਤੇ ਇਸ ਮਿਊਜ਼ੀਅਮ ਵਿੱਚ ਤੁਸੀਂ ਪੰਜਾਬ ਦਾ 500 ਸਾਲ ਪੁਰਾਣਾ ਕਲਚਰ ਵੀ ਦੇਖ ਸਕਦੇ ਹੋ। ਆਰਕੀਟੈਕਟ ਵੱਲੋਂ ਪੰਜ ਪਾਣੀ ਅਤੇ ਪੰਜ ਪੱਤੀਆਂ ਦੇ ਮਨੋਰਥ ਨੂੰ ਸਾਹਮਣੇ ਰੱਖ ਕੇ ਪੰਜ ਦਰਿਆਵਾਂ ਦੀ ਧਰਤੀ ਅਤੇ ਪੰਜ ਪਿਆਰਾਂ ਦੇ ਸੰਕਲਪ ਨੂੰ ਪ੍ਰਗਟ ਕਰਨ ਦਾ ਉਦੇਸ਼ ਰੱਖਿਆ ਗਿਆ ਹੈ। ਜਦੋਂ 1699 ਵਿੱਚ ਖਾਲਸੇ ਦਾ ਜਨਮ ਹੋਇਆ, ਉਸ ਸਮੇਂ ਦੀਆਂ ਪੁਰਾਣੀਆਂ ਤਸਵੀਰਾਂ ਤੁਹਾਨੂੰ ਇੱਥੇ ਵੇਖਣ ਨੂੰ ਜਿਹੜਾ ਮਿਲਣਗੀਆਂ। ਤੇ ਆਪਾਂ ਇਹ ਵੀ ਆਖ ਸਕਦੇ ਹਾਂ ਕਿ ਜੇਕਰ ਕਿਸੇ ਨੇ ਪੂਰਾ ਪੰਜਾਬ ਇੱਕ ਥਾਂ ਤੇ ਵੇਖਣਾ ਹੋਵੇ ਤਾਂ ਉਹ virasat e khalsa ਵਿੱਚ ਆ ਕੇ ਵੇਖ ਸਕਦੇ ਨੇ। ਤੇ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ virasat e khalsa ਦੇ ਅੰਦਰ।
ਕੈਸਾ ਲੱਗਿਆ?
ਜਦੋਂ ਆਪਾਂ virasat e khalsa ਦੀ ਪਹਿਲੀ ਗੈਲਰੀ ਵਿੱਚ ਐਂਟਰ ਕਰਾਂਗੇ ਜਾਂ ਦਾਖਲ ਹੋਵਾਂਗੇ ਤਾਂ ਤੁਹਾਡੇ ਕੰਨਾਂ ਵਿੱਚ ਪੰਜਾਬ ਦੇ ਲੋਕ ਗੀਤ ਜਿਵੇਂ ਟੱਪੇ ਹੋਏ, ਉਹਨਾਂ ਦੀਆਂ ਜਿਹੜੀਆਂ ਆਵਾਜ਼ਾਂ ਤੁਹਾਡੇ ਕੰਨਾਂ ਵਿੱਚ ਪੈਣਗੀਆਂ ਤੇ ਕਿਤੇ ਨਾ ਕਿਤੇ ਤੁਹਾਡੇ ਕੰਨਾਂ ਵਿੱਚ ਮਿਠਾਸ ਭਰਨਗੀਆਂ। ਇਸ ਸਕਰੀਨ 'ਤੇ ਜਿਹੜਾ ਤੁਸੀਂ ਮਾਡਲ ਦੇਖ ਰਹੇ ਹੋ ਤੱਤੀ ਤਵੀ ਦਾ, ਇਹ ਇੱਕ ਮਾਡਲ ਤਿਆਰ ਕੀਤਾ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਸੀ ਤੇ ਇਹਨਾਂ ਉੱਪਰ ਰੇਤ ਪਾਈ ਗਈ ਸੀ। ਖਾਲਸੇ ਦੀ ਜਨਮ ਭੂਮੀ ਤੋਂ ਲੈ ਕੇ ਅਖੀਰ ਤੱਕ ਇਸ ਮਿਊਜ਼ੀਅਮ ਵਿੱਚ ਸਾਡੀ ਅਸਲੀਅਤ ਹੈ ਕਿ ਅਸੀਂ ਕੌਣ ਹਾਂ, ਅਸੀਂ ਕਿੱਥੋਂ ਆਏ ਹਾਂ, ਸਿੱਖ ਧਰਮ ਕੀ ਹੈ, ਸਾਡਾ ਮੂਲ ਕੀ ਹੈ, ਅਸੀਂ ਕਿੱਥੋਂ ਸ਼ੁਰੂ ਹੋਏ, ਸਾਡੇ ਪੰਜਾਬ ਦਾ ਕੀ ਵਿਰਾਸਤ ਹੈ, ਸਾਡੇ ਪੰਜਾਬ ਦਾ ਕੀ ਵਿਰਸਾ ਹੈ। ਤੁਸੀਂ ਇੱਥੇ ਦੇਖੋਗੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਕਿਵੇਂ ਤੱਤੀ ਤਵੀ 'ਤੇ ਬਿਠਾਇਆ ਗਿਆ ਸੀ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਕਿਵੇਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਗਈ, ਗੁਰੂ ਕਾਲ ਦਾ ਸਮਾਂ ਕੀ ਸੀ, ਗੁਰੂ ਕਾਲ ਦੇ ਸਮੇਂ ਤੋਂ ਲੈ ਕੇ ਉਸ ਤੋਂ ਬਾਅਦ ਦਾ ਸਮਾਂ ਤੁਹਾਨੂੰ ਸਾਰਾ ਇੱਥੇ ਦੇਖਣ ਨੂੰ ਮਿਲੇਗਾ। ਹੁਣ ਆਪਾਂ ਚੱਲਦੇ ਹਾਂ ਅੱਗੇ।
ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਵਿੱਚ ਜਿਹੜਾ ਸਮਾਂ ਨਜ਼ਰ ਆਏਗਾ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਮਾਂ ਆਏਗਾ। ਉਹਨਾਂ ਨੇ ਕਿਵੇਂ ਸਾਨੂੰ ਜ਼ਬਰ ਜ਼ੁਲਮ ਦੇ ਨਾਲ ਜਿਹੜਾ ਲੜਨਾ ਸਿਖਾਇਆ। ਫਿਰ ਤੁਸੀਂ ਦੇਖੋਗੇ ਕਿਵੇਂ ਗੁਰੂ ਕਾਲ ਦਾ ਜਿਹੜਾ ਸਮਾਂ ਸੀ ਉਹ ਖਤਮ ਹੋ ਜਾਂਦਾ ਹੈ। ਗੁਰੂ ਸਾਹਿਬ ਅਨੰਦਪੁਰ ਛੱਡ ਕੇ, ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਉਹਨੂੰ ਛੱਡ ਕੇ ਚਲੇ ਜਾਂਦੇ ਆ, ਹੈ ਨਾ। ਅਤੇ ਉਸ ਤੋਂ ਬਾਅਦ ਜਿਹੜਾ ਸਮਾਂ ਆਉਂਦਾ, ਉਹ ਆਉਂਦਾ ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਟਾਈਮ ਆ ਜਾਂਦਾ, ਜਦੋਂ ਜੰਗਲਾਂ ਵਿੱਚ ਸਿੰਘ ਜਿਹੜੇ ਰਹਿਣ ਲੱਗ ਜਾਂਦੇ ਆ। ਫਿਰ ਤੁਸੀਂ ਦੇਖੋਗੇ ਸਿੱਖ ਰਾਜ ਦਾ ਸਭ ਤੋਂ ਸੁਨਹਿਰੀ ਸਮਾਂ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ। ਫਿਰ ਤੁਸੀਂ ਦੇਖੋਗੇ ਸਿੱਖ ਐਂਗਲੋ ਵਾਰ, ਜਿੰਨੀਆਂ ਵੀ ਸਾਡੀਆਂ ਅੰਗਰੇਜ਼ਾਂ ਦੇ ਨਾਲ ਲੜਾਈਆਂ ਹੋਈਆਂ, ਉਹ ਵੀ ਤੁਸੀਂ ਵੇਖੋਗੇ। ਫਿਰ ਦੇਖੋਗੇ ਪੰਜਾਬ ਨੂੰ ਜਿਹੜਾ ਹੈਗਾ ਸੀ 6 ਰਿਆਸਤਾਂ ਵਿੱਚ ਵੰਡਿਆ ਗਿਆ ਸੀ, ਜਿਵੇਂ ਪਟਿਆਲਾ ਹੋ ਗਿਆ, ਪਟਿਆਲਾ ਰਿਆਸਤ, ਨਾਭਾ ਰਿਆਸਤ, ਐਂ ਆਪਣੇ ਜਿਹੜੇ 6 ਰਿਆਸਤਾਂ ਸੀ ਉਹਨਾਂ ਵਿੱਚ ਪੰਜਾਬ ਨੂੰ ਜਿਹੜਾ ਵੰਡਿਆ ਗਿਆ ਸੀ, ਮਤਲਬ ਰਿਆਸਤਾਂ ਦਾ ਜਿਹੜਾ ਰਾਜ ਹੋ ਗਿਆ ਸੀ। ਅਤੇ ਫਿਰ ਸਮਾਂ ਆਊਗਾ ਸਿੱਖਾਂ ਨੇ ਆਜ਼ਾਦੀ ਲਈ ਕਿਵੇਂ ਕਿਵੇਂ ਸੰਘਰਸ਼ ਕੀਤੇ, ਕਿਵੇਂ ਸਿੰਘਾਂ ਨੇ ਮੋਰਚੇ ਲਾਏ, ਕਿੱਥੇ ਕਿੱਥੇ ਮੋਰਚੇ ਲਾਏ। ਅਤੇ ਫਿਰ ਆਊਗਾ ਗੁਰਦੁਆਰਿਆਂ ਨੂੰ ਕਿਵੇਂ ਆਜ਼ਾਦ ਕਰਵਾਇਆ। ਉਹ ਸਮਾਂ ਸੀ ਜਦੋਂ ਗੁਰਦੁਆਰਿਆਂ 'ਤੇ ਆਪਣੇ ਕਈ ਕਿਸੇ ਹੋਰ ਸੰਪਰਦਾਇ ਨੇ ਜਿਹੜਾ ਗੁਰਦੁਆਰੇ 'ਤੇ ਕਬਜ਼ਾ ਕੀਤਾ ਹੋਇਆ ਸੀ, ਕਿਵੇਂ ਉਹਨਾਂ ਨੇ ਗੁਰਦੁਆਰਿਆਂ ਨੂੰ ਆਪਣੇ ਉਹਨਾਂ ਦੇ ਪੰਜੇ ਤੋਂ ਛੁਡਾਇਆ ਸੀਗਾ। ਅਤੇ ਫਿਰ ਸਮਾਂ ਤੁਸੀਂ ਦੇਖੋਗੇ 1925 ਦਾ ਸਮਾਂ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਸਮਾਂ ਆਇਆ, ਸ਼੍ਰੋਮਣੀ ਅਕਾਲੀ ਦਲ ਬਣਦਾ, ਸਿੱਖਾਂ ਨੂੰ ਆਪਣੇ ਜਿਹੜੇ ਹੱਕ ਮਿਲਣੇ ਸੀ ਉਹ ਸ਼ੁਰੂ ਹੋ ਗਏ। ਅਤੇ ਫਿਰ ਮਾਸਟਰ ਤਾਰਾ ਸਿੰਘ ਨੂੰ ਤੁਸੀਂ ਦੇਖੋਗੇ ਕਿਵੇਂ ਉਹਨਾਂ ਨੇ ਮਤਲਬ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਲੜੇ, ਕਿਵੇਂ ਜੂਝੇ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਸਾਡੇ ਪੰਜਾਬ ਦੀ ਬਰਬਾਦੀ ਦਾ ਸਮਾਂ, ਸਾਡੇ ਦੇਸ਼ ਨੂੰ ਵੰਡਿਆ ਗਿਆ। ਬੇਸ਼ੱਕ ਸਾਡਾ ਦੇਸ਼ ਆਜ਼ਾਦ ਹੋ ਗਿਆ, ਆਜ਼ਾਦੀ ਦਾ ਜੋ ਕਤਲੇਆਮ ਸੀ ਜਾਂ ਆਜ਼ਾਦੀ ਦਾ ਜੋ ਨੁਕਸਾਨ ਸੀ, ਉਹ ਕਿਤੇ ਨਾ ਕਿਤੇ ਸਾਡੇ ਪੰਜਾਬ ਨੇ ਹੰਢਾਇਆ।
Virasat E Khalsa ਦੇਖਣ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਬਾਹਰ। ਕੁਛ ਕੁ ਵੀਡੀਓ ਉੱਥੇ ਬਣ ਗਈ ਹੈ, ਕੁਛ ਕੁ ਬਣੀ ਨਹੀਂ। ਉਹਦਾ ਕਾਰਨ ਕੀ ਸੀ ਕਿ ਉੱਥੇ ਜਿਹੜੀ ਵੀਡੀਓਗ੍ਰਾਫੀ ਆ ਉਹ ਅਲਾਓ ਨਹੀਂ ਸੀਗੀ। ਅਤੇ ਹੁਣ ਆਪਾਂ ਚੱਲਦੇ ਹਾਂ ਬੱਸ ਦੇ ਵੱਲ ਅਤੇ ਮਿਲਦੇ ਹਾਂ ਫਿਰ ਅੱਗੇ ਚੱਲ ਕੇ।